ਹੁਣ ਕਿਸ ਤਰ੍ਹਾਂ ਦੀ ਉੱਥੋਂ ਦੀ ਸਥਿਤੀ ਹੈ?
ਇਹ ਕੁਝ ਦਿਨ ਪਹਿਲਾਂ ਇੱਥੇ ਬੁਰਜਾ ਫਾਟਕ ਕੋਲੇ ਇੱਕ ਛੱਜ ਘੜਾਂ ਦਾ ਮਹੱਲਾ ਹੈਗਾ, ਉੱਥੇ ਥੋੜ੍ਹੇ ਦਿਨ ਪਹਿਲਾਂ ਪੁਲਿਸ ਦੀ ਚਿੱਟੇ ਤੇ ਨਸ਼ੇ ਦੇ ਪ੍ਰਤੀ ਲੈ ਕੇ ਕਾਰਵਾਈ ਜਿਹੜੀ ਹੈਗੀ ਆ, ਉਹਦੇ ਖਿਲਾਫ ਉਹ ਜਿਹੜਾ ਮੁਹੱਲੇ ਦੇ ਵਾਸੀ ਆ ਉੱਥੋਂ ਦੀ, ਉਹਨਾਂ ਵੱਲੋਂ ਕੁਝ ਰੋਸ ਜਤਾਇਆ ਗਿਆ ਸੀਗਾ। ਔਰ ਉਸ ਤੋਂ ਬਾਅਦ ਜਿਹੜਾ ਹੈਗਾ ਉੱਥੇ ਅਸੀਂ ਕਾਫੀ ਸਖਤੀ ਨਾਲ ਉੱਥੇ ਕਾਸੋ ਆਪਰੇਸ਼ਨ ਕੀਤੇ ਹੈਗੇ ਆ, ਰੇਡਸ ਕੀਤੀਆਂ ਹੈਗੀਆਂ ਤੇ ਉੱਥੇ ਅਸੀਂ ਪ੍ਰੋਪਰਲੀ ਕਾਰਵਾਈ ਕਰਕੇ ਜਿਹੜੇ ਦੋਸ਼ੀ ਹੈਗੇ ਆ ਤੇ ਉਹਨਾਂ ਨੂੰ ਅਰੈਸਟ ਕਰ ਰਹੇ ਆ। ਇਸ ਤੋਂ ਇਲਾਵਾ ਮੈਂ ਦੱਸਣਾ ਚਾਹੁੰਦਾ ਕਿ ਪੰਜਾਬ ਸਰਕਾਰ ਵੱਲੋਂ ਯੁੱਧ ਨਸ਼ੇ ਵਿਰੁੱਧ ਜਿਹੜੀ ਮੁਹਿੰਮ ਚਲਾਈ ਜਾ ਰਹੀ ਆ, ਉਹਦੇ ਤਹਿਤ ਮਾਣਯੋਗ ਡੀਜੀਪੀ ਪੰਜਾਬ, ਮਾਣਯੋਗ ਡੀਆਈਜੀ ਫਰੀਦਕੋਟ ਅਤੇ ਮਾਣਯੋਗ ਐਸਐਸਪੀ ਸ਼੍ਰੀ ਮੁਕਤਸਰ ਸਾਹਿਬ ਵੱਲੋਂ ਦੇ ਦਿਸ਼ਾ ਨਿਰਦੇਸ਼ਾਂ ਹੇਠ ਸਖਤ ਕਾਰਵਾਈ ਕੀਤੀ ਜਾ ਰਹੀ ਹੈਗੀ ਆ ਤੇ ਜਿਸ ਦੇ ਤਹਿਤ ਸਬ ਡਿਵੀਜ਼ਨ ਮਲੋਟ ਦੇ ਵਿੱਚ 1 ਮਾਰਚ 2025 ਤੋਂ ਲੈ ਕੇ ਅੱਜ 15/12/2025 ਤੱਕ ਕੁੱਲ ਐਨਡੀਪੀਐਸ ਐਕਟ ਦੇ ਤਹਿਤ 216 ਮੁਕੱਦਮੇ ਰਜਿਸਟਰ ਕੀਤੇ ਗਏ ਹਨ, ਜਿਨ੍ਹਾਂ ਵਿੱਚ 345 ਅਸੀਂ ਦੋਸ਼ੀ ਅਰੈਸਟ ਕੀਤੇ ਹੈ। ਤੇ ਜੇ ਰਿਕਵਰੀ ਦੀ ਗੱਲ ਕਰੀਏ ਤਾਂ ਹੈਰੋਇਨ ਦੀ ਲਗਭਗ 7 ਕਿਲੋ 121 ਗ੍ਰਾਮ ਦੀ ਜਿਹੜੀ ਰਿਕਵਰੀ ਕੀਤੀ ਗਈ ਹੈ। ਓਪੀਐਮ ਦੀ ਜਿਹੜੀ ਹੈਗੀ ਹੈ 24 ਕਿਲੋ 86 ਗ੍ਰਾਮ ਦੀ ਰਿਕਵਰੀ ਹੁਣ ਤੱਕ ਹੈਗੀ ਹੈ ਤੇ ਪੋਪੀ ਹਸਕ ਦੀ ਜਿਹੜੀ ਹੈਗੀ ਹੈ ਪੋਸਤ ਦੀ 65 ਕਿਲੋ 500 ਗ੍ਰਾਮ ਦੀ ਰਿਕਵਰੀ ਹੈਗੀ ਹੈ ਤੇ ਨਸ਼ੀਲੀਆਂ ਜੋ ਗੋਲੀਆਂ ਹੈਗੀਆਂ 11,067 ਨਸ਼ੀਲੀਆਂ ਗੋਲੀਆਂ ਤੇ 10 ਲੱਖ ਦੇ ਕਰੀਬ ਜੋ ਡਰੱਗ ਮਨੀ ਦੀ ਬਰਾਮਦਗੀ ਕੀਤੀ ਗਈ ਹੈਗੀ ਹੈ ਯੁੱਧ ਨਸ਼ੇ ਵਿਰੁੱਧ ਮੁਹਿੰਮ ਦੇ ਤਹਿਤ।
ਇਸ ਮਹੱਲੇ ਦੇ ਵਿੱਚੋਂ ਕੋਈ ਅਰੈਸਟ ਕੀਤੇ ਗਏ ਹੈਗੇ ਆ, ਉਹਨਾਂ ਤੋਂ ਕਿੰਨੀ ਰਿਕਵਰੀ ਹੋਈ ਹੈ?
ਨਹੀਂ, ਇਸ ਮੁਹੱਲੇ ਦੇ ਵਿੱਚੋਂ ਕਾਫੀ ਸਾਡੀਆਂ ਅਰੈਸਟ ਹੈਗੀਆਂ। ਜਦੋਂ ਤੋਂ ਯੁੱਧ ਨਸ਼ੇ ਵਿਰੁੱਧ ਮੁਹਿੰਮ ਚੱਲੀ ਹੈ ਤੋਂ ਸਾਡੀਆਂ ਮਲਟੀਪਲ ਰਿਕੁਐਸਟ ਜਿਹੜੀਆਂ ਇੱਥੇ ਰੇਡਸ ਕੀਤੀਆਂ ਹੈਗੀਆਂ। ਕਾਸ ਆਪਰੇਸ਼ਨ ਅਸੀਂ ਸਮੇਂ ਤੋਂ ਸਮੇਂ ਚਲਾਉਂਦੇ ਰਹਿੰਦੇ ਹਾਂ, ਜਿਹਦੇ ਵਿੱਚ ਐਸਐਚਓ ਸਾਹਿਬ ਜਾਂਦੇ ਹੈਗੇ ਆ ਤੇ ਉਹਨਾਂ ਵਿੱਚੋਂ ਮੈਂ ਵੀ ਕਾਸ ਆਪਰੇਸ਼ਨ ਤੇ ਜਾਂਦਾ। ਅੱਜ ਵੀ ਸਾਡੇ ਇੱਥੇ ਐਸਐਚਓ ਸਾਹਿਬ ਨੇ ਸੁਬਾਹ ਉੱਥੇ ਕਾਸ ਆਪਰੇਸ਼ਨ ਕੰਡਕਟ ਕੀਤਾ ਤੇ ਜਿਹੜੇ ਦੋਸ਼ੀ ਹੈਗੇ ਉਹਨਾਂ ਨੂੰ ਐਪਰੀਹੈਂਡ ਕੀਤਾ ਗਿਆ ਹੈਗਾ ਤੇ ਉਹਨਾਂ ਤੋਂ ਜੋ ਰਿਕਵਰੀ ਬਣਦੀ ਹੈ, ਉਹਦੇ ਹਿਸਾਬ ਨਾਲ ਉਹ ਜਿਹੜੀ ਬਣਦੀ ਕਾਨੂੰਨੀ ਕਾਰਵਾਈ ਕੀਤੀ ਜਾਊਗੀ।
ਮਹੱਲਾ ਵਾਸੀਆਂ ਵਿੱਚ ਕਾਫੀ ਰੋਸ ਸੀਗਾ, ਕਾਫੀ ਗੁੱਸਾ ਸੀਗਾ।
ਨਹੀਂ, ਮੁਹੱਲਾ ਵਾਸੀਆਂ
ਕਿਸ ਤਰ੍ਹਾਂ ਦੀ ਸਥਿਤੀ ਹੈ ਜੀ ਮਹੱਲਾ ਵਾਸੀਆਂ ਵਿੱਚ ਕਿਸ ਤਰ੍ਹਾਂ?
ਮੁਹੱਲਾ ਵਾਸੀਆਂ ਨਾਲ ਜਾ ਕੇ ਮੇਰੇ ਵੱਲੋਂ ਫਿਰ ਮੀਟਿੰਗਸ ਕੀਤੀਆਂ ਗਈਆਂ ਹੈਗੀਆਂ, ਐਸਐਚਓ ਸਾਹਿਬ ਵੱਲੋਂ ਮੀਟਿੰਗਸ ਕੀਤੀਆਂ ਗਈਆਂ ਹੈਗੀਆਂ। ਉਸ ਤੋਂ ਬਾਅਦ ਅਸੀਂ ਉੱਥੇ ਬੜਾ ਤਰੀਕੇ ਨਾਲ ਤੇ ਬੜਾ ਸਖਤੀ ਨਾਲ ਉੱਥੇ ਜਿਹੜੇ ਦੋਸ਼ੀ ਹੈਗੇ ਆ, ਇਸ ਡਰੱਗਸ ਨੂੰ ਜੋ ਡੀਲ ਕਰਦੇ ਆ, ਉਹਨਾਂ ਨੂੰ ਨਜਿੱਠਿਆ ਗਿਆ ਹੈਗਾ। ਉੱਥੋਂ ਅਰੈਸਟ ਅਸੀਂ ਕੀਤੀਆਂ ਹੈਗੀਆਂ, ਉਹਨਾਂ ਤੋਂ ਰਿਕਵਰੀ ਕਰਕੇ, ਅਰੈਸਟ ਪਾ ਕੇ ਤੇ ਪ੍ਰੋਪਰਲੀ ਉਹਨਾਂ ਨੂੰ ਜੋ ਬਣਦੀ ਕਾਨੂੰਨੀ ਕਾਰਵਾਈ ਕਰਕੇ ਜੇਲ੍ਹ ਭੇਜਿਆ ਗਿਆ ਹੈ।
ਸਰ, ਮੁਹੱਲਾ ਵਾਸੀਆਂ ਦੇ ਵਿਰੋਧ, ਪੁਲਿਸ ਦੇ ਵਿਰੋਧ ਤੋਂ ਬਾਅਦ ਕਿੰਨੇ ਉਸ ਤੇ ਕੋਈ FIR ਹੋਈ ਹੈ ਜਾਂ ਕੀ ਹੋਇਆ ਉਸ ਤੋਂ ਬਾਅਦ ਕਾਰਵਾਈ ਕਿੱਦਾਂ?
ਨਹੀਂ, ਉਸ ਤੋਂ ਬਾਅਦ ਅਸੀਂ ਕਾਫੀ ਕੀਤੀਆਂ ਹੈਗੀਆਂ ਉੱਥੇ। ਇਹ ਆਪਣਾ 7 ਤਰੀਕ ਦੀ ਗੱਲ ਹੈਗੀ ਹੈ, ਉਸ ਤੋਂ ਬਾਅਦ ਉੱਥੇ ਪੰਜ ਛੇ ਪਰਚੇ ਅਸੀਂ ਦਿੱਤੇ ਹੈਗੇ ਆ ਤੇ ਉਹਨਾਂ ਤੋਂ ਰਿਕਵਰੀ ਕਰਕੇ ਉਹਨਾਂ ਨੂੰ ਜੇਲ੍ਹ ਕੀਤੇ ਬਸ।
ਕੀ ਕੁਆਂਟੀਟੀ ਉੱਥੇ ਉਹਨਾਂ ਕੋਲ ਬਰਾਮਦ ਹੋਈ ਹੈ, ਕੀ ਉਹਨਾਂ ਕੋਲ?
ਨਹੀਂ, ਕੁਆਂਟੀਟੀ
ਕੁਆਂਟੀਟੀ ਤਾਂ ਕਮਰਸ਼ੀਅਲ ਕੁਆਂਟੀਟੀ ਦੇ
ਕਮਰਸ਼ੀਅਲ ਕੁਆਂਟੀਟੀ ਦਾ ਇੱਕ ਪਰਚਾ ਹੈਗਾ, ਬਾਕੀ ਉੱਥੇ ਜਿਹੜੀ ਨਾਨ ਕਮਰਸ਼ੀਅਲ ਕੁਆਂਟੀਟੀ ਹੈਗੀ ਆ, ਉਹਨਾਂ ਦੇ ਪਰਚੇ ਦਿੱਤੇ ਗਏ ਹੈਗੇ ਆ।
ਤੇ ਜਦੋਂ ਪੁਲਿਸ ਦਾ ਕਾਫੀ ਚਿਰ ਪਹਿਲਾਂ ਉਹਨਾਂ ਤੇ ਦਬਾਅ ਵਧਿਆ ਤੇ ਲੋਕ ਤਾਲੇ ਲਾ ਕੇ ਫਰਾਰ ਹੋ ਗਏ ਸੀ ਜਿਹੜੇ ਇਹ ਕੰਮ ਕਰਦੇ ਸੀ। ਕੀ ਪੁਲਿਸ ਦੀ ਢਿੱਲ ਨਹੀਂ ਜਿਹੜੀ ਕਿ ਉਹ ਬੰਦੇ ਫੇਰ ਆ ਕੇ ਕੰਮ ਕਰਨ ਲੱਗੇ?
ਨਹੀਂ, ਅੱਜ ਅਸੀਂ ਸਵੇਰ ਦੁਬਾਰਾ ਉੱਥੇ ਜਿਹੜੀਆਂ ਰੇਡਸ ਕੰਡਕਟ ਕੀਤੀਆਂ ਹੈਗੀਆਂ, ਉੱਥੇ 3, 4 ਤੇ 5 ਜਿਹੜੇ ਨੰਬਰ ਜਿਹੜੀਆਂ ਗਲੀਆਂ ਹੈਗੀਆਂ, ਜਿਨ੍ਹਾਂ ਦੇ ਵਿੱਚ ਮੁਹੱਲਾ ਵਾਸੀਆਂ ਦੇ ਦੱਸਣ ਮੁਤਾਬਕ ਜ਼ਿਆਦਾ ਪ੍ਰੋਬਲਮ ਹੈਗੀ ਹੈ। 5 ਨੰਬਰ ਜਿਹੜੀ ਗਲੀ ਹੈਗੀ, ਉਹ ਤਾਂ ਆਲਮੋਸਟ ਬੰਦ ਹੀ ਹੈਗੀ ਹੈ, ਉਹਦੇ ਵਿੱਚ ਸਾਰੇ ਘਰ ਦੇ ਲੋਕ ਲੱਗਿਆ ਹੋਇਆ ਸੀਗਾ। ਤੇ ਸਵੇਰ 4 ਜਿਹੜੇ ਹੈਗੇ, 4 ਨੰਬਰ ਗਲੀ ਹੈ, ਉਹਦੇ ਵਿੱਚੋਂ ਸਿਰਫ ਇੱਕ ਘਰ ਜਿਹੜਾ ਓਪਨ ਸੀਗਾ ਉੱਥੇ, ਤੇ ਜਿਹੜੀ 3 ਨੰਬਰ ਗਲੀ 'ਚ ਕੁਛ ਘਰ ਜਿਹੜੇ ਓਪਨ ਸੀ, ਉਹਨਾਂ ਦੇ ਵਿੱਚ ਅਸੀਂ ਜਿਹੜਾ ਰੇਡਸ ਕੰਡਕਟ ਕਰਕੇ ਦੇਖੀਆਂ ਹੈਗੀਆਂ, ਉਹਨਾਂ 'ਚ ਲੇਡੀਜ਼ ਮਿਲੀਆਂ ਹੈਗੀਆਂ, ਬੰਦੇ ਕੋਈ ਉੱਥੇ ਦੋਸ਼ੀ ਕੋਈ ਅਜੇ ਤੱਕ ਮਿਲਿਆ ਨਹੀਂ ਸੀਗਾ। ਜਿਹੜੇ ਇਹਨਾਂ ਨੇ ਐਪਰੀਹੈਂਡ ਕੀਤੇ ਹੈਗੇ, ਜੋ ਮਿਲੇ ਸੀ ਉਸ ਮੁਹੱਲੇ 'ਚ ਹੋਰ, ਉਹ ਫਿਰ ਉਹਨਾਂ ਤੇ ਅਸੀਂ ਕਾਰਵਾਈ ਕਰ ਰਹੇ ਹੈਗੇ।
ਇੱਕ ਤਾਂ ਉਹ ਉਸ ਵੇਲੇ ਨਾ ਕੈਮਰੇ ਲਾਏ ਗਏ ਸੀ ਉਹਨਾਂ ਗਲੀਆਂ 'ਚ ਜਿੱਥੇ ਲੋਕ ਇਹ ਐਕਟਿਵ ਸੀਗੇ, ਪਰ ਹੁਣ ਲੱਗਦਾ ਵੀ ਕੈਮਰੇ ਨਹੀਂ ਚੱਲਦੇ ਤਾਂ ਕਰਕੇ ਉਹ ਹੁਣ।
ਨਹੀਂ, ਉਹ ਕੈਮਰਾਸ ਫਿਰ ਅਸੀਂ ਚੈੱਕ ਕਰਵਾ ਲੈਂਦੇ ਹੈਗੇ, ਕੈਮਰਾਸ ਕਰਵਾ ਲੈਂਦੇ ਚੈੱਕ, ਜੇ ਨਹੀਂ ਚੱਲਦੇ ਹੋਣਗੇ ਤਾਂ ਬਿਲਕੁਲ ਚਲਵਾਵਾਂਗੇ ਜੀ।